ਜਾਣਦਾ ਉੱਤੋਂ ਉੱਤੋਂ ਹੱਸਦੇ ਆਂ। ਰੱਬਾ ਸਾਡੀ ਝੋਕ ਇੰਨੀ ਜਨਮ ਭੂਮੀ ਤੋਂ ਦੂਰ ਖਿੰਡਾਈ ਏ। ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ। ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ।
ਲੈ ਕੇ ਆਈ।
ਉਹ ਦਿਲ ਕਰਦਾ ਸੀ ਮਾਂ ਦੇ ਹੱਥ ਦੀ ਰੋਟੀ ਖਾਣੇ ਨੂੰ, ਤੇ ਸੁਬਾਹ ਸਵੇਰੇ ਉੱਠ ਕੇ ਗੁਰੂ ਦਵਾਰੇ ਜਾਵਣ ਨੂੰ, ਪਰ ਕੰਮਾਂ ਕਾਰਾਂ ਨੇ ਤਾਂ ਸਾਡੀ ਸੁਰਤ ਭੁਲਾਈ ਏ। ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ। ਉਹ ਚੇਤੇ ਕਰਕੇ ਸੱਜਣ ਪਿਆਰੇ ਨੈਣੋਂ ਹੰਝੂ ਡੁੱਲਦੇ, ਨਾ ਭੁੱਲੇ ਮਹਿਫਲ ਯਾਰਾਂ ਦੀ, ਨਾ ਯਾਰ ਪੁਰਾਣੇ ਭੁੱਲਦੇ। ਬੇਸ਼ੱਕ ਨਵਿਆਂ ਯਾਰਾਂ ਦੇ ਨਾਲ ਯਾਰੀ ਲਾਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ।
ਜੀ।
Harpal ਵਤਨ ਦੀ ਚੱਕ ਕੇ ਮਿੱਟੀ ਅਸੀਂ ਮੱਥੇ ਨੂੰ ਲਾਈਏ, ਜਿਹਨੇ ਦੌਲਤ ਸ਼ੋਹਰਤ ਦਿੱਤੀ ਉਹਨੂੰ ਵੀ ਕਿਵੇਂ ਭੁਲਾਈਏ। ਦਾਤੇ ਵਾਲਾ।